ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਆਹ ਦੇਖੋ ਸਾਡੇ ਪਸ਼ੂਆਂ ਨੇ ਕਿਵੇਂ ਹਾਲ ਕੀਤਾ ਗਾ ਸਾਰਾ ਗੋਹੇ ਦਾ, ਕਿਉਂਕਿ ਮੱਛਰ ਇੰਨਾ ਜ਼ਿਆਦਾ ਹੋਇਆ ਪਿਆ ਨਾ, ਡੇਲੀ ਮੀਂਹ ਆ ਜਾਂਦਾ ਗਾ ਤੇ ਉਹਦੇ ਕਰਕੇ ਹੁਣ ਵੀ ਦੇਖੋ ਮੱਛਰ ਹੋਇਆ ਪਿਆ ਗਾ, ਕਿਉਂਕਿ ਦਿਨ ਚੜ੍ਹਿਆ ਪਿਆ, ਨਾਲੇ ਸਾਢੇ ਪੰਜ ਹੋਏ ਪਏ ਨੇਗੇ। ਕਿਵੇਂ ਪਸ਼ੂ ਤੜਵਾਈ ਜਾਂਦੇ ਨੇਗੇ। ਮੈਂ ਅਸੀਂ ਧੂਈ ਪਾਈ ਸੀਗੀ ਸਾਰੀ ਰਾਤ ਤੇ ਫਿਰ ਵੀ ਮੱਛਰ ਵਿਚਾਰੀਆਂ ਦੇ ਲੜੀ ਜਾਂਦਾ ਗਾ। ਹਾਂਜੀ, ਮੈਂ ਬਣਾਉਣ ਜਾ ਰਹੀ ਹਾਂ ਕਿ ਅੱਜ ਆਲੂ ਵਾਲੇ ਪਰੌਂਠੇ। ਤੇ ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੀ ਕਰ ਦਿਆਂਗੇ ਸਫਾਈ, ਤੇ ਉਹ ਜਾ ਕੇ ਮੈਂ ਚੁੱਲ੍ਹੇ 'ਚ ਲਾਉਂਗੀ ਤੇ ਧੋਣ ਨੂੰ ਧਰ ਕੇ ਆਉਣੀ ਹੈ। ਆਹ ਪਤੀਲਾ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਆਲੂ ਉਬਲਵੇਂ ਧਰ ਦਿੰਦੇ ਹੈਗੇ। ਫਿਰ ਮੈਂ ਤੁਹਾਨੂੰ ਦੱਸੂ ਵੀ ਮੇਰਾ ਸਟਾਈਲ ਕਿੱਦਾਂ ਦਾ ਹੈਗਾ ਬਣਾਉਣਾ, ਕਿਉਂਕਿ ਮੈਨੂੰ ਇੰਨੇ ਜ਼ਿਆਦਾ ਤਾਂ ਨਹੀਂ ਆਉਂਦੇ ਹੈਗੇ ਵਧੀਆ ਬਣਾਉਣੇ, ਪਰ ਜਿੱਦਾਂ ਦੇ ਵੀ ਹੋਣਗੇ ਤੁਸੀਂ ਦੇਖ ਲਿਓ। ਜੇ ਤੁਹਾਨੂੰ ਵਧੀਆ ਲੱਗੇ ਜਾਂ ਕੋਈ ਕਮੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਵੈਸੇ ਇੰਨਾ ਦਾ ਗਾਹ ਪੈਂਦਾ ਨਹੀਂ ਹੈਗਾ, ਕਿਉਂਕਿ ਜਵਾਕ ਗਾਹ ਪਾ ਦਿੰਦੇ ਨੇ, ਸਾਰਾ ਦਿਨ ਖੇਡੀ ਜਾਂਦੇ ਰਹਿੰਦੇ ਨੇ। ਕਦੇ ਖੇਡਾਂ ਉੱਥੇ ਦੇਖਦੀਆਂ, ਕਦੇ ਉੱਥੇ ਦੇਖਦੀਆਂ। ਮੈਂ ਚੁੱਲ੍ਹਾ ਚੰਗੀ ਤਰ੍ਹਾਂ ਸੰਭਰਤਾ ਹੁਣ, ਤੇ ਜਿਹੜੇ ਕਾਗਜ਼ ਪੱਤਰ ਸੀ ਉਹ ਇਹਦੇ ਵਿੱਚ ਲਾ ਤੇ ਇਹਨਾਂ ਦੀ ਆਪਾਂ ਅੱਗ ਮਚਾ ਲਾਂਗੇ। ਪਾਣੀ ਮੈਂ ਇਹਦੇ ਵਿੱਚ ਪਾ ਲਿਆ ਪਤੀਲਾ ਧੋ ਕੇ, ਤੇ ਘਰੇ ਤਿੰਨ ਆਲੂ ਹੀ ਨੇਗੇ, ਹੁਣ ਲੈਣ ਜਾਂਦਾ ਗਾ ਬਿੱਟੂ, ਤੇ ਜਦੋਂ ਆਲੂ ਲਿਆਏ ਬਾਕੀ ਹੋਰ ਵੀ ਆਲੂ ਪਾਵਾਂਗੇ ਇਹਦੇ ਵਿੱਚ। ਤਿੰਨ ਕੁ ਆਲੂ ਪਾ ਦਿੰਦੀ ਇੰਨੇ ਮੈਂ ਉਹਦੇ ਵਿੱਚ ਕੱਟ ਕੇ ਛੇਤੀ ਉਬਲ ਜਾਣਗੇ, ਇੰਨੇ ਅੱਗ ਮਚਾ ਲੈਂਦੇ ਆਪਾਂ। ਆਲੂ ਨੂੰ ਕੱਟ ਲਿਆ ਸੀ ਕਿਉਂਕਿ ਵੱਡੇ ਜ਼ਿਆਦੇ ਸੀਗੇ, ਫਿਰ ਉਬਾਲਾ ਆਉਣ 'ਤੇ ਟਾਈਮ ਲੱਗੂਗਾ। ਤੇ ਉੱਤੋਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਕਿਉਂਕਿ ਫਿਰ ਇਹ ਕੱਟੇ ਹੋਏ ਨੇ, ਇਹਨਾਂ ਵਿੱਚ ਰੇਤਾ ਪੈ ਜਾਊਗਾ ਜੇ ਇਹਦੇ ਉੱਤੇ ਮਾੜਾ ਮੋਟਾ ਹੋਇਆ। ਤੇ ਬਸ ਇਹਦੇ ਵਿੱਚ ਮੈਂ ਪਾ ਦਿੰਦੀ ਹਾਂ ਹੁਣ। ਇੱਕ ਚਮਚਾ ਮੈਂ ਇਹਦੇ ਵਿੱਚ ਨੂਣ ਦਾ ਐਡ ਕਰਦੀ ਹੈਗੀ ਵੀ ਛੇਤੀ ਉਬਲ ਜਾਣਗੇ। ਤੇ ਅੱਗ ਥੋੜ੍ਹੀ ਐਨੇ ਕੁ ਮੈਂ ਇਹਦੇ ਵਿੱਚ ਗੰਢੇ ਪਾਉਂਗੀ ਕੱਦੂਕਸ ਕੇ। ਤੁਹਾਨੂੰ ਮੈਂ ਆਪਦਾ ਸਟਾਈਲ ਦੱਸਦੀ ਹਾਂ ਜਿੱਦਾਂ ਮੈਂ ਬਣਾਉਣੀ ਹੈਗੀ, ਤੇ ਜੇ ਤੁਹਾਨੂੰ ਮੇਰਾ ਸਟਾਈਲ ਵਧੀਆ ਲੱਗਿਆ ਤਾਂ ਠੀਕ ਆ, ਬਾਕੀ ਅਸਲ ਤੁਸੀਂ ਵੀ ਦੱਸ ਦਿਓ ਵੀ ਨਹੀਂ ਇਹਦੇ ਵਿੱਚ ਇੱਦਾਂ ਨਹੀਂ ਕਰਨਾ ਸੀਗਾ ਭੈਣੇ, ਇੱਦਾਂ ਕਰਨਾ ਸੀਗਾ, ਤਾਂ ਮੈਂ ਅੱਗੇ ਤੋਂ ਫਿਰ ਉੱਦਾਂ ਵੀ ਬਣਾ ਕੇ ਟਰਾਈ ਕਰਵਾਉਂਗੀ। ਠੀਕ ਹੈ ਜੀ।
ਹਾਂਜੀ, ਆਪਣੇ ਆਲੂ ਆ ਗਏ। ਇਹਦੇ ਵਿੱਚ ਚਾਰ ਪੰਜ ਆਲੂ ਮੈਂ ਉਹਦੇ ਵਿੱਚ ਹੋਰ ਐਡ ਕਰ ਦਿੰਦੀ ਹਾਂ ਜੀ। ਸਾਡੇ ਥੋੜ੍ਹੇ ਟੱਬਰ ਵੱਡੇ ਨੇ, ਢਿੱਡ ਵੱਡੇ ਨੇ। ਸਾਡੀ ਕਰਦ ਲਿਆਉਣ ਵਾਲੀ ਹੈਗੀ ਆ, ਦੇਖੋ ਕਰਦ ਏਦਾਂ ਬੁਰਾ ਹਾਲ ਹੋਇਆ ਪਿਆ ਹੈਗਾ। ਇੱਦਾਂ ਹੀ ਐਡਜਸਟ ਕਰੀ ਜਾਂਦੇ ਹੈਗੇ, ਕਰਦ ਵੀ ਲੈ ਕੇ ਆਵਾਂਗੇ। ਇੱਦਾਂ ਤਾਂ ਐ ਚਾ ਇਹੋ ਜਿਹੀਆਂ ਤਿੰਨ ਚਾਰ ਪਈਆਂ ਨੇਗੀਆਂ, ਇਹਦਾ ਵੀ ਆਹੀ ਹਾਲ ਆ, ਦੇਖੋ ਬੁਰਾ ਹਾਲ ਹੋਇਆ ਪਿਆ ਇਹਦਾ ਵੀ। ਹਜੇ ਆਪਣੇ ਆਲੂ ਉਬਲ ਜਾਂਦੇ ਨੇਗੇ ਤੇ ਇੰਨੇ ਆਪਾਂ ਪੀਂਦੇ ਹੈਗੇ ਚਾਹ। ਮੈਂ ਆਪਦੀ ਕਰ ਲੈਂਦੀ ਹਾਂ ਤੇ ਬਿੱਟੂ ਦੀ ਕਰਕੇ ਉਹਨੂੰ ਦੇ ਦਿੰਦੀ ਹੈਗੀ। ਤੇ ਉਸ ਤੋਂ ਬਾਅਦ ਆਟਾ ਗੁੰਨਿਆ ਪਿਆ ਆਪਣਾ, ਬਸ ਰੋਟੀ ਲੱਗ ਜਾਣਗੇ ਜਦੋਂ ਆਲੂ ਉਬਲ ਗਏ ਆਪਣੇ। ਹਾਂ ਦੇਖੋ ਉਬਾਲਾ ਆਈ ਜਾਂਦਾ ਪੂਰਾ। ਹੁਣ ਵਿੱਚ ਕਰਦ ਚਬੋ ਕੇ ਦੇਖਦੀ ਹੈਗੀ ਵੀ ਇਹ ਰਿੱਝ ਗਏ ਕਿ ਕੱਚੇ ਨੇ ਥੋੜ੍ਹੇ ਮੋਟੇ। ਸਾਰੇ ਰਿੱਝੇ ਪਏ ਨੇਗੇ, ਆਹ ਦੇਖੋ ਸਾਰੇ ਰਿੱਝੇ ਪਏ ਨੇਗੇ। ਤੇ ਹੁਣ ਇਹਨੂੰ ਆਪਾਂ ਭਾਂਡੇ 'ਚ ਕੱਢ ਲੈਂਦੇ ਹਾਂ। ਐਂ ਕਰਦੇ ਮੈਂ ਠੰਡੇ ਪਾਣੀ 'ਚ ਇਹਨਾਂ ਨੂੰ ਕੱਢ ਲੈਂਦੀ ਹੈਗੀ, ਛੇਤੀ ਉਹ ਹੋ ਜਾਣਗੇ ਛਿੱਲਣ ਲਈ। ਹਾਂਜੀ, ਮੈਂ ਆਲੂ ਉਬਾਲ ਲਏ ਤੇ ਹੁਣ ਮੈਂ ਇਹਨੂੰ ਗਲਾਸ ਦੇ ਨਾਲ ਚੰਗੀ ਤਰ੍ਹਾਂ ਪੀਸੂੰਗੀ। ਤੇ ਬਾਅਦ ਦੇ ਵਿੱਚ ਆਪਾਂ ਜਿਹੜੇ ਆ ਗੰਢੇ ਕੱਦੂਕਸ ਕੀਤੇ ਸੀਗੇ, ਇਹ ਵੀ ਮੈਂ ਇਹਦੇ ਵਿੱਚ ਹੀ ਰਲਾ ਦੂੰਗੀ। ਤੇ ਮੈਂ ਨੂਣ ਮਿਰਚ ਆਪਦਾ ਪਾ ਕੇ ਰੱਖ ਲਿਆ। ਇਹਦੇ ਵਿੱਚ ਮੈਂ ਤਿੰਨ ਚਮਚੇ ਨੂਣ ਦੇ ਪਾਏ ਨੇਗੇ ਤੇ ਦੋ ਚਮਚੇ ਮਿਰਚਾਂ ਦੇ ਪਾਏ ਨੇਗੇ। ਹਲਦੀ ਨਹੀਂ ਆਪਾਂ ਇਹਦੇ ਵਿੱਚ ਪਾਉਂਦੇ ਹੈਗੇਗੇ। ਇਹ ਮੈਂ ਤੁਹਾਨੂੰ ਆਪਦੇ ਸਟਾਈਲ ਦੱਸਦੀ ਹਾਂ ਜਿਵੇਂ ਮੈਂ ਬਣਾਉਣੀ ਹੈਗੀ ਘਰੇ। ਜੇ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਕਮੈਂਟ ਕਰਕੇ ਦੱਸ ਦਿਓ ਤੇ ਫਿਰ ਅਗਲੀ ਵਾਰ ਆਪਾਂ ਉੱਦਾਂ ਬਣਾਵਾਂਗੇ। ਇਹ ਹੁਣ ਚੰਗੀ ਤਰ੍ਹਾਂ ਦੇਖੋ, ਮੈਂ ਚੰਗੀ ਤਰ੍ਹਾਂ ਸਾਰੇ ਕੁੱਟ ਲਏ ਤੇ ਹੁਣ ਇਹਦੇ ਵਿੱਚ ਮੈਂ ਗੰਢੇ ਪਾ ਦਿੰਦੀ ਹਾਂ।
ਏ ਕੜਛੀ ਕੋਲੋਂ ਚਮਚੇ ਕੋਲੇ ਆ ਜਾ, ਵਧੀਆ ਰਹੇਗਾ।
ਚਲੋ ਆਪਾਂ ਗਲਾਸ ਪੂੰਝ ਲਿਆ ਤੇ ਹੁਣ ਇਹਦੇ ਵਿੱਚ ਮੈਂ ਪਾ ਦੂੰਗੀ ਨੂਣ ਨੂਣ ਮਿਰਚ।
ਡਾਈ ਚੱਕ ਹੁਣ।
ਸਾਡੀ ਫੈਮਿਲੀ ਦੀ ਆਵਾਜ਼ ਨੂੰ ਥੋੜ੍ਹਾ ਇਗਨੋਰ ਕਰਿਓ ਕਿਉਂਕਿ ਸਾਡੇ ਸਾਰਾ ਟੱਬਰ ਉੱਚੀ ਬੋਲਦਾ ਗਾ ਥੋੜ੍ਹਾ ਜਿਹਾ। ਬਥੇਰਾ ਕਹਿ ਕਹਿ ਹੰਭ ਗਈ ਉਹਨਾਂ ਨੂੰ ਮੈਂ ਵੀ ਹੌਲੀ ਬੋਲੋ, ਪਰ ਬੋਲਦੇ ਨਹੀਂ ਹੈਗੇ, ਕੋਈ ਗੱਲ ਨਹੀਂ। ਬਸ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਰਲਾ ਲੂੰਗੀ। ਆਹ ਦੇਖੋ, ਮੈਂ ਚੰਗੀ ਤਰ੍ਹਾਂ ਹੁਣ ਰਲਾ ਲਿਆ, ਥੋੜ੍ਹਾ ਜਿਹਾ ਰਹਿੰਦਾ, ਮੈਂ ਹੋਰ ਵੀ ਰਲਾ ਲੂੰਗੀ। ਹਾਂਜੀ, ਮੈਂ ਚੁੱਲ੍ਹੇ ਤੇ ਨਹੀਂ ਲਾਉਂਦੀ ਹੈਗੀ ਰੋਟੀ ਕਿਉਂਕਿ ਬਾਲਣ ਸਾਰਾ ਗਿੱਲਾ ਪਿਆ ਹੈਗਾ, ਮੀਂਹ ਕਣੀ ਆਉਂਦੀ ਕਰਕੇ ਸਲਾਬਾ ਜਿਹਾ ਹੋਇਆ ਪਿਆ, ਉਹਦੇ ਕਰਕੇ ਧੂੰਆਂ ਬਹੁਤ ਜ਼ਿਆਦਾ ਹੋ ਜਾਂਦਾ ਗਾ ਬਾਹਰ ਜਦੋਂ ਮੈਂ ਚੁੱਲ੍ਹੇ ਤੇ ਅੱਗ ਮਚਾਉਣੀ ਹੈਗੀ, ਤੇ ਪੱਖੇ ਆਪਣੇ ਚੱਲਦੇ ਕਰਕੇ ਸਾਰਾ ਧੂੰਆਂ ਖਿੱਚ ਲੈਂਦੇ ਨੇਗੇ। ਤੇ ਆਪਾਂ ਸਭ ਤੋਂ ਪਹਿਲਾਂ ਪੇੜਾ ਕਰਾਂਗੇ, ਮੋਟਾ ਜਿਹਾ ਪੇੜਾ ਕਰੂੰਗੀ ਤਾਂ ਜੋ ਵੀ ਜਿਹੜਾ ਆਲੂ ਨੇਗੇ ਉਹ ਬਾਹਰ ਨਾ ਨਿਕਲ ਜਾਣ। ਮੈਂ ਬਾਹਲੇ ਨਹੀਂ ਲਾਉਂਦੀ ਹੈਗੀ, ਚਾਰ ਪੰਜ ਕੀ ਲਾਉਂਗੀ ਹੁਣ ਤਾਂ ਸਿਰਫ ਵੀ ਦਿਖਾਉਣ ਖਾਤਰ ਤੁਹਾਨੂੰ, ਤੇ ਬਾਕੀ ਬਾਅਦ ਦੇ ਵਿੱਚ ਲਾਵਾਂਗੇ ਜਦੋਂ ਅਸੀਂ ਖਾਵਾਂਗੇ, ਕਿਉਂਕਿ ਹਜੇ ਟਾਈਮ ਸਾਰੇ ਸਾਢੇ ਕੁ ਸੱਤ ਹੋਏ ਨੇ, ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ ਗਾ। ਬਸ ਇੰਨਾ ਕੁ ਪਾਵਾਂਗੀ, ਜ਼ਿਆਦਾ ਵੀ ਪਾ ਸਕਦੇ ਹੋਗੇ, ਬਾਕੀ ਆਪਦੇ ਜਿੰਨਾ ਕੁ ਤੁਸੀਂ ਖਾਣਾ ਉਨਾ ਕੁ ਪਾ ਸਕਦੇ ਹੋ।
ਮੈਂ ਇੱਦਾਂ ਹੀ ਫੋਲਡ ਕਰਦੀ ਹਾਂ। ਪੜੇਥਣ ਇਹ ਤੇ ਚੰਗੀ ਤਰ੍ਹਾਂ ਲਾਵਾਂਗੇ ਤਾਂ ਜੋ ਇਹਦੇ ਨਾਲ ਵੇਲਣੇ ਨਾਲ ਨਾ ਚਿੱਬੇ। ਇਹਨੂੰ ਪੋਲਾ ਪੋਲਾ ਰੋ ਰੋਲ ਕਰਾਂਗੇ। ਮੈਨੂੰ ਇੰਨੇ ਚੰਗੇ ਤਰ੍ਹਾਂ ਨਹੀਂ ਆਉਂਦੇ ਹੈਗੇ ਬਣਾਉਣੇ, ਫਿਰ ਵੀ ਨਿਕਲ ਗਏ ਬਾਹਰ। ਚੱਲ ਕੋਈ ਗੱਲ ਨਹੀਂ, ਜਿਹੜਾ ਆਲੂ ਨਿਕਲਿਆ ਇਹਨੂੰ ਇਗਨੋਰ ਕਰਿਓ। ਕੋਈ ਗੱਲ ਨਹੀਂ, ਇਹਨੂੰ ਆਲੂ ਨੂੰ ਇਗਨੋਰ ਕਰਿਓ, ਅਗਲੀ ਵਾਰ ਇਹ ਤੋਂ ਵੀ ਵਧੀਆ ਬਣਾਉਂਗੀ ਮੈਂ। ਆ ਦੇਖੋ, ਪਹਿਲਾ ਪਰੌਂਠਾ ਇਦਾਂ ਦਾ ਬਣਿਆਗਾ। ਇਹਦੇ ਨਾਲ ਮਿਰਚ ਰੱਖਤੀ ਤੇ ਨਾਲ ਮੱਖਣੀ ਤੇ ਆਪਣਾ ਪਰੌਂਠਾ ਜਿੱਦਾਂ ਦਾ ਵੀ ਹੈ, ਬਿੰਗ ਧੜਿੰਗਾ ਜਿਹਾ, ਬਸ ਤੁਸੀਂ ਪਸੰਦ ਕਰ ਲਿਓ, ਕਿਉਂਕਿ ਮੈਨੂੰ ਇਦਾਂ ਦੀ ਆਉਂਦੀ ਹੈ ਕੁਕਿੰਗ ਕਰਨੀ, ਮੈਂ ਜ਼ਿਆਦਾ ਨਹੀਂ ਆਉਂਦੀ ਹੈਗੀ। ਬਾਕੀ ਮੈਂ ਸਿੱਖ ਰਹੀ ਹੈਗੀ। ਜੇ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਮੈਨੂੰ ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਓ, ਤਾਂ ਜੋ ਮੈਨੂੰ ਹੋਰ ਵੀ ਸਪੋਰਟ ਮਿਲ ਸਕੇ ਤੇ ਮੈਂ ਅੱਗੇ ਤੋਂ ਹੋਰ ਵੀ ਵਧੀਆ ਵਧੀਆ ਵੀਡੀਓ ਲਿਆ ਸਕਾਂ ਤੁਹਾਡੇ ਦੇ ਲਈ। ਮੈਂ ਹੁਣ ਖਾ ਕੇ ਦੇਖਦੀ ਹਾਂ ਵੀ ਨੂਣ ਮਿਰਚ ਸਹੀ ਆ।
ਉਹ ਕਿਧਰ ਨਹੀਂ ਜਾਂਦਾ, ਸੁਖਦੇਵ ਜਾਂਦਾ ਸੀ, ਸੁਖਦੇਵ ਨੇ ਆਪਦੇ ਆਪ ਕਰਨਾ।
ਬਹੁਤ ਸਵਾਦ ਬਣਿਆ। ਬਿੱਟੂ ਨੂੰ ਦਿੱਤਾ ਗਿਆ ਟੇਸਟ ਕਰਨ ਖਾਤਰ, ਕਿੱਦਾਂ ਦਾ ਬਣਿਆ? ਇਹਦੇ ਕੱਪੜੇ ਇਗਨੋਰ ਕਰਿਓ ਕਿਉਂਕਿ ਗਰਮੀ ਵਾਲੀ ਹੈ, ਤਾਂ ਇਦਾਂ ਹੀ ਫਿਰਦਾ ਰਹਿੰਦਾ ਗਾ ਲਾ ਕੇ ਝੁੱਗਾ।
ਬਹੁਤ ਅੱਛਾ। ਬਹੁਤ।
ਜਵਰਾਜ ਨੂੰ ਵੀ ਦੇਖੀ ਖਵਾ ਕੇ, ਵਧੀਆ ਬਣੇਗਾ? ਇਹ ਕਹਿੰਦਾ ਸਵਾਦ ਬਣਿਆ। ਇੱਧਰੋਂ ਤਾਂ ਪਾਸ ਹੋ ਗਿਆ, ਹੁਣ ਇਹ ਬਾਅਦ ਮੰਮੀ ਨੂੰ ਖਵਾਵਾਂਗੇ, ਫਿਰ ਸਾਡਾ ਵੱਡਾ ਖਾ ਕੇ ਦੇਖੂਗਾ।
ਲੈ ਮੱਦੀ।
ਇਹ ਥੋੜਾ ਨਗੋਚ ਖੋਰ ਜਾਏਗਾ, ਇਹਨੂੰ ਬਾਹਲਾ ਸੀਰੀਅਸ ਨਾ ਲਿਓ, ਇਹ ਨਗੋਚਾ ਬਹੁਤ ਕਰਦਾ ਮੇਰੇ ਪਰੌਂਠੇ 'ਚ,
ਮੱਦੀ ਤਾਂ ਖਾਂਦਾ ਨਹੀਂ ਗਾ।
ਖਾਂਦਾ ਨਹੀਂਗਾ।
ਖਾ ਲਿਆ, ਖਾ ਲਿਆ।
ਇਹ ਪਰੌਂਠਾ ਇਹ ਦੂਜਾ ਹੈਗਾ, ਉਹ ਪਹਿਲਾ ਸੀ ਪਰੌਂਠਾ ਜਿਹੜਾ ਉਹ ਥੋੜਾ ਜਿਹਾ ਟੁੱਟ ਗਿਆ ਸੀਗਾ, ਤਾਂ ਕਰਕੇ ਵਧੀਆ ਨਹੀਂ ਬਣਿਆ ਹੈਗਾ ਗਾ। ਪਲੀਜ਼ ਇਦਾਂ ਮੈਨੂੰ ਗਲਤ ਕਮੈਂਟ ਨਾ ਕਰਿਓ ਵੀ ਤੈਨੂੰ ਕੁਕਿੰਗ ਨਹੀਂ ਆਉਂਦੀ, ਪਰ ਮੈਂ ਸਿੱਖ ਰਹੀ ਹੈਗੀ। ਚੀਜ਼ ਦੇਖੋ ਸਿੱਖਣੀ ਕੋਈ ਮਾੜੀ ਨਹੀਂ ਹੈਗੀ, ਹੈ ਨਾ। ਬਾਕੀ ਰੋਟੀ ਰੋਟੀ ਤਾਂ ਮੈਂ ਵਧੀਆ ਲਾ ਲੈਂਦੀ ਹੈਗੀ, ਮੈਂ ਇੰਨੀ ਕੁਕਿੰਗ ਕਰਦੀ ਨਹੀਂ ਹੈਗੀ ਕਿਉਂਕਿ ਮੈਂ ਘਰੇ ਨਹੀਂ ਹੁੰਦੀ ਹੈਗੀ ਕਿ ਮੈਨੂੰ ਡਿਊਟੀ 'ਤੇ ਜਾਣਾ ਪੈਂਦਾ ਗਾ ਅਤੇ ਸਾਰੀ ਕੁਕਿੰਗ ਮੇਰੀ ਭੈਣ ਕਰਦੀ ਹੈਗੀ। ਅਤੇ ਅੱਜ ਮੈਂ ਪਰੌਂਠਿਆਂ ਦੀ ਜ਼ਿੰਮੇਵਾਰੀ ਲੈਤੀ ਸੀ, ਮੰਮੀ ਨੇ ਆਖਿਆ ਅੱਜ ਮੈਂ ਪਰੌਂਠੇ ਬਣਾਉਂਗੀ ਅਤੇ ਵੀ ਤੁਸੀਂ ਮੈਨੂੰ ਖਾ ਕੇ ਦੱਸੋ। ਖਾਣ 'ਚ ਤਾਂ ਬਹੁਤ ਜ਼ਿਆਦਾ ਟੇਸਟੀ ਨੇਗੇ, ਮੇਰੇ ਘਰ ਵਾਲਾ ਖਾਈ ਜਾਂਦਾ ਗਾ ਹੁਣ ਉੱਧਰ ਬੈਠਾ, ਅਤੇ ਪਰ ਵੈਸੇ ਬਣਾਉਣ 'ਚ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈਗੀ। ਆਹ ਤੁਸੀਂ ਪਰੌਂਠਾ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ ਹੈਗਾ। ਮੈਂ ਬਿੱਟੂ ਨੂੰ ਦੇ ਕੇ ਆਉਂਦੀ ਹਾਂ।
ਇੱਕ ਮੇਰੇ ਵੱਲੋਂ ਖਾ ਲਿਓ, ਸਵਾਦ ਨੇ ਕਿਉਂ ਖਾਣ ਚ ਤਾਂ ਸਵਾਦ ਨੇ ਨਾ। ਇੱਕ ਇਧਰ ਇਹਦੇ ਮਾਸੀ ਦਾ ਮੁੰਡਾ ਆਇਆ ਸੁਖਜੋਤ। ਤੁਸੀਂ ਪਰੌਂਠੇ ਖਾਓਗੇ? ਮੈਂ ਆਲੂਆਂ ਦੇ ਪਰੌਂਠੇ ਬਣਾਏ ਨੇ, ਖਾਓਗੇ? ਇਹ ਤਾਂ ਖਾਊਗਾ। ਤੂੰ ਇੱਕ ਤੇਰਾ ਲਾ ਲਾ, ਇੱਕ ਤੇਰਾ ਲਾ ਲਾ, ਦੋਨਾਂ ਲਾ ਲਾ ਇੱਕ ਇੱਕ ਖਾ ਲੈ ਇੱਕ ਇੱਕ। ਐਨੇ ਵੀ ਨਹੀਂ ਮਾੜੇ ਬਣਾਉਂਦੀ ਹੈਗੀ ਮੈਂ, ਸਵਾਦ ਬਣਾਉਣੀ ਹੈਗੀ। ਆਹ ਦੇਖੋ, ਜਦੋਂ ਮੈਂ ਵੀਡੀਓ ਬਣਾਉਣੀ ਸੀਗੀ ਉਦੋਂ ਪਹਿਲਾ ਪਰੌਂਠਾ ਕਿਵੇਂ ਟੁੱਟ ਗਿਆ ਤੇ ਹੁਣ ਇੰਨੇ ਸੋਹਣੇ ਸੋਹਣੇ ਪਰੌਂਠੇ ਬਣੀ ਜਾਂਦੇ ਆ। ਮੈਂ ਸਿੱਖ ਗਈ, ਮੈਨੂੰ ਚਾਅ ਚੜਿਆ ਪਿਆ ਵੀ ਹੁਣ ਮੈਂ ਸਿੱਖ ਗਈ ਬਣਾਉਣੇ। ਇੱਧਰ ਮੰਮੀ ਨੂੰ ਖਵਾ ਕੇ ਦੇਖਦੇ, ਫਿਰ ਮੰਮੀ ਦਾ ਰਿਐਕਸ਼ਨ ਦੇਖਦੇ ਵੀ ਕੀ ਆਊਗਾ, ਵੀ ਸਵਾਦ ਬਣੇ ਨੇ ਕਿ ਨਹੀਂ ਬਣੇ ਹੈਗੇ ਗੇ। ਕਿਹੋ ਜਿਹੇ ਬਣੇ ਮੰਮੀ? ਟੌਪ ਦੇ ਬਣੇ ਮੰਮੀ ਤਾਂ ਕਹਿੰਦੇ, ਬਹੁਤ ਸਵਾਦ ਲੱਗੇ ਮੰਮੀ ਨੂੰ ਤਾਂ। ਤੇ ਇਹ ਤੋਂ ਬਾਅਦ ਮੇਰੀ ਭੈਣ ਖਾਊਗੀ, ਫਿਰ ਉਹਨੂੰ ਪੁੱਛਾਂਗੇ ਵੀ ਕਿੱਦਾਂ ਦੇ ਬਣੇ ਨੇਗੇ। ਬਾਕੀ ਸਾਰਿਆਂ ਨੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ, ਕਿਉਂਕਿ ਮੈਂ ਹਜੇ ਪਹਿਲੀ ਵਾਰ ਸਿੱਖ ਰਹੀ ਹੈਗੀ, ਮੈਂ ਬਣਾਏ ਤਾਂ ਹੈ ਨਹੀਂ ਕਦੇ। ਦੇਖੋ ਮੈਂ ਇੰਨੇ ਲਾ ਤੇ ਹਨਾ। ਸ਼ਕਲ ਕਿਹੋ ਜਿਹੀ ਲੱਗਦੀ ਹੁਣ ਗਗਨ ਦੀ? ਬਹੁਤ ਚੰਗੀ ਲੱਗਦੀ ਇਹਨੂੰ ਵੀ। ਤੇ ਇੰਨਾ ਕੁ ਬਚ ਗਿਆ, ਇਹ ਰੱਖ ਦਾਂਗੇ ਆਪਾਂ, ਹੱਥ ਨੇ ਲਾ ਲੈਣਗੇ ਇਹ, ਜਾਂ ਦੁਪਹਿਰੇ ਲਾ ਲੈਣਗੀਆਂ ਹਨਾ। ਦੁਪਹਿਰੇ ਲਾ ਲਿਓ ਤੁਸੀਂ।
ਮੈਥੋਂ ਨੀ ਬਣਦੇ।
ਬਣਦੇ ਨੇ, ਇਹਨੂੰ ਵੀ ਨਹੀਂ ਆਉਂਦੇ ਹੈਗੇ ਵਿਚਾਰੀ ਨੂੰ, ਘੱਟ ਹੀ ਆਉਂਦੇ ਆ। ਮੇਰੀ ਨਣਦ ਲਾਉਂਦੀ ਹੁੰਦੀ ਆ, ਬੜੇ ਬੜੇ ਪਰੌਂਠੇ ਲਾਉਂਦੀ ਹੁੰਦੀ ਆ, ਉਹ ਬਹੁਤ ਸਵਾਦ ਬਣਾਉਂਦੀ ਹੈਗੀ ਮੈਥੋਂ ਵੀ ਜ਼ਿਆਦਾ। ਹਾਂਜੀ, ਮੇਰੀ ਦਰਾਣੀ ਦਾ ਹੈਗਾ ਜਨਮ ਦਿਨ ਤੇ ਹੁਣ ਵੱਜੇ ਨੇ ਰਾਤ ਦੇ ਅੱਠ ਤੇ ਅਸੀਂ ਜਾਂਦੇ ਹੈਗੇ ਹੁਣ ਤਿੰਨੇ ਉੱਧਰ ਬਣਾਉਣ। ਭੈਣ ਹੈਗੀ ਤੇ ਪਿੱਛੇ ਮੰਮੀ ਆ ਤੇ ਨਾਲ ਅਮਰੀਨ ਜੋਤ ਆ। ਤੇ ਦੇਖਦੇ ਆ ਵੀ ਉਹਨਾਂ ਨੇ ਕੀ ਬਣਾਇਆ, ਵੀ ਕੇਕ ਕੱਟਣਗੇ ਇਕੱਲਾ, ਵੀ ਕੁਛ ਹੋਰ ਵੀ ਦੇਣਗੇ ਖਾਣ ਨੂੰ। ਸਤਿ ਸ਼੍ਰੀ ਅਕਾਲ ਭਾਈ ਸਮ ਸਾਰਿਆਂ ਨੂੰ, ਹੈਪੀ ਬਰਥਡੇ। ਇਹਦਾ ਜਨਮ ਦਿਨ ਹੈ, ਇਹ ਹੈਪੀ ਬਰਥਡੇ ਵਾਲੀ ਹੱਲ। Thank you. ਸਤਿ ਸ਼੍ਰੀ ਅਕਾਲ ਬਣੇ, ਵਧੀਆ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ। ਅੱਛਾ, ਸਤਿ ਸ਼੍ਰੀ ਅਕਾਲ ਚਾਚਾ। ਇਹਨੇ ਤਾਂ ਬੁਲਾਤੀ ਸੀ ਮੈਨੂੰ ਸਤਿ ਸ਼੍ਰੀ ਅਕਾਲ, ਤੇ ਉਹ ਰਹਿ ਗਿਆ ਬੁਲਾਉਣ ਵਾਲਾ। ਮੈਨੂੰ ਨੀ ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ ਮੈਨੂੰ। ਇਹ ਮੇਰਾ ਦਿਓਰ ਹੈਗਾ ਸਾਰਿਆਂ ਨਾਲੋਂ ਛੋਟਾ, ਤੇ ਉਹ ਮੇਰੀ ਦਰਾਣੀ ਆ ਤੇ ਉਹ ਦਰਾਣੀ ਦੀ ਸਿਸਟਰ ਨੇਗੇ। ਇਹ ਉਹਨਾਂ ਦੇ ਜਨਮ ਦਿਨ ਤੇ ਆਏ ਸੀਗੇ। ਪੂਰੀਆਂ ਤਿਆਰੀਆਂ ਚੱਲੀ ਜਾਂਦੀਆਂ ਨੇਗੇ ਜਨਮ ਦਿਨ ਦੀਆਂ। ਭੂਤ ਬਣ ਕੇ ਜਵਾਕਾਂ ਨੂੰ ਡਰਾਈ ਜਾਂਦਾ ਗਾ।
ਉਹ ਵੇਖ, ਡਰਦਾ ਗਾ, ਉਹ ਭੱਜਦਾ। ਭੂਤ ਦੀ ਫੋਟੋ ਲੱਗ ਗਈ ਬਣਾਉਣ। ਹਾਏ।
ਹੋਰ
ਹਾਏ, ਕੀ ਆ ਗਿਆ?
ਜਵਰਾਜ ਨਹੀਂ ਡਰਦਾ, ਇਹਨੂੰ ਸੁਭਾਅ ਪੈ ਰਿਹਾ ਹੈਗਾ, ਉਹ ਤਾਂ ਲਾਉਂਦਾ ਹੈਗਾ ਉਦੋਂ।
ਦੰਦ ਬੋਲ।
ਕਿਉਂ ਹੈ?
ਇਹ ਨਹੀਂ
ਕੇਕ ਦੀ ਤਿਆਰੀ ਹੋਈ ਜਾਂਦੀ ਹੈਗੀ। ਪਹਿਲਾਂ ਚੈੱਕ ਕੀਤਾ ਵੀ ਕਿਤੇ ਫੁੱਟ ਨਾ ਗਿਆ ਹੋਵੇ, ਤੇਰੀ ਭੈਣ ਲੈ ਕੇ ਆਈ ਸੀਗੀ। ਸੋਹਣਾ ਸੂਟ ਤੂੰ ਹੁਣੀ ਸਿਉਂਤਾ ਇਹ?
ਹਾਂਜੀ।
ਅੱਛਾ, ਸਾਨੂੰ ਤਾਂ ਸੂਟਾਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਸੂਟ ਤਾਂ ਕਦੋਂ ਕੁ ਸਿਉਂਤਾ। ਅੱਛਾ, ਆ ਦੇਖੋ ਕੇਕ, ਜਸਵੀਰ ਕੌਰ ਲਿਖਿਆ ਹੋਇਆ ਹੈ।
ਅਰੇ ਤਾਂ ਦੇਖੋਗੇ ਮੈਨੂੰ ਇੱਧਰ ਹੈ ਕੋਈ ਨਹੀਂ ਥੋੜੀ ਲੱਗਾ।
ਇਹ ਤਾਂ ਸਾਈਡ ਤੋਂ ਖਰਾਬ ਹੋਇਆ।
ਇੱਧਰ ਇਹ ਜਵਾਕਾਂ ਨੂੰ ਡਰਾਈ ਜਾਂਦਾ ਗਾ।
ਸਾਡੀ ਖਿੱਚ ਦੇ ਜੇ ਤਿੰਨ ਭੈਣਾਂ ਬੈਠੀਆਂ ਨੇ।
ਕਿਆ ਨਹੀਂ
ਉਹ ਦੋਨੇ ਭੈਣਾਂ ਬੈਠੀਆਂ ਨੇਗੀਆਂ ਤੇ ਉਹ ਮੇਰੀ ਮੰਮੀ ਦਾ ਜੀਜਾ ਕਹਿੰਦੀ ਸਾਡਾ ਵੀ ਵਲੌਗ ਬਣਾ ਦੇ ਮੰਮੀ ਕਹਿੰਦੀ।
ਆਪੋ ਤਾਂ ਕਹਿੰਦੀ ਸਾਡੇ ਹੀ ਬਣਾਈ ਜਾ।
ਆ ਬੱਚੇ ਬੈਠੇ ਆ, ਆ ਵੀ ਲੈ
ਲੈ ਕੇ ਆ ਗਈ ਹੁਣ ਪੇਸਟੀਆਂ।
ਆ ਬੱਚੇ ਬੈਠੇ ਆ ਦੇ ਵਿੱਚ ਕੁੱਤਾ ਵਾ।
ਮੰਮਾ, ਇਹ ਤਾਂ ਉਹੀ ਹੈ ਜਿਹੜਾ।
ਹਾਂ, ਪੇਸਟੀਆਂ ਨੇ।
ਅੱਛਾ, ਜਿਹੜੀ ਤੁਸੀਂ ਲੈ ਕੇ ਆਏ ਸੀ।
ਹਾਂ,
ਕੈਂਡਲ।
ਇਧਰ ਇਹ ਆਪਦੀ ਮਸਤੀ ਕਰੀ ਜਾਂਦੇ ਨੇਗੇ।
ਹੈ ਕੀ ਮੇਰਾ ਨਾਂ ਲਗਾ ਨਾ ਓਏ ਹੱਥ ਦੇ ਵਿੱਚ।
ਕਿਵੇਂ ਲੱਗ ਰਿਹਾ ਹੈਗਾ ਪਹਿਲੀ ਵਾਰ ਤੂੰ ਐਦਾਂ ਤਿਆਰ ਤਿਉਰ ਹੋ ਕੇ ਕੇਕ ਕੱਟੀ ਜਾਂਦੀ ਹੈਗੀ?
ਬਹੁਤ ਵਧੀਆ ਲੱਗ ਰਿਹਾ।
ਨਹੀਂ ਤਾਂ ਵਿਚਾਰੇ ਐਂ ਰੁਲੀ ਫੁਲੀ ਜੀ ਕੇਕ ਕੱਟ ਲੈਂਦੀ ਹੁੰਦੀ ਹੈਗੀ।
ਜ਼ਿੰਦਗੀ 'ਚ ਪਹਿਲੀ ਵਾਰ ਗਿਆ।
ਜ਼ਿੰਦਗੀ 'ਚ ਇਹਦੀ ਪਹਿਲੀ ਵਾਰ ਐਦਾਂ ਕੇਕ ਕੱਟ ਰਹੀ ਹੈਗੀ, ਵਧੀਆ ਤਿਆਰ ਤਿਉਰ ਹੋ ਕੇ।
ਮੇਰਾ ਜਨਮ ਦਿਨ ਉੱਤੇ ਕੇਕ ਕੀ ਹੋਇਆ? ਮੇਰੀ ਗੱਲ ਸੁਣੀ ਆ, ਉਹੀ ਗੱਲ ਹੋ ਗਈ।
ਉਧਰ ਦੇਖੋ ਸੱਸ ਨੂੰਹਾਂ ਆਪਸ 'ਚ ਲੜੀ ਜਾਂਦੀਆਂ ਨੇਗੀਆਂ। ਭੈਣ ਵੀ ਤਿਆਰ ਹੋ ਕੇ ਆ ਗਈ ਸੂਟ ਸਾਟ ਪਾ ਕੇ।
ਮੰਜੀ ਪਈ ਖੇਡਾਂ ਚੱਕਦਾ
ਪਤਲੀਆਂ ਦੀਆਂ ਗੱਲਾਂ ਹੋਈ ਜਾਂਦੀਆਂ ਨੇਗੀਆਂ ਕਿ ਮੰਮੀ ਕਹਿੰਦੀ ਮੈਂ ਪਤਲੀ ਆ, ਕਹਿੰਦੀ ਜਸਵੀਰ ਨਾਲੋਂ। ਤੁਸੀਂ ਕਮੈਂਟ ਕਰਕੇ ਦੱਸੋ ਵੀ ਜਸਵੀਰ ਪਤਲੀ ਹੈ ਕਿ ਮੇਰੀ ਮੰਮੀ ਪਤਲੀ ਹੈਗੀ। ਮੋਟੀ ਪਤਲੀ ਦਾ ਮੁਕਾਬਲਾ ਚੱਲੀ ਜਾਂਦਾ ਇਹਨਾਂ ਦਾ।
ਇਹਨੂੰ ਇਹ ਕੀ ਕਰੂਗਾ?
ਹੁਣ ਐ ਦੇਖਦੇ ਅਸੀਂ ਅਸੀਂ ਮੈਂ ਕਰਾਂਗੇ ਹੁਣ ਤੇਰੀ ਮੰਮੀ ਨੂੰ ਪਟਾਵਾਂਗੇ, ਇਹਨੂੰ ਉੱਥੇ ਤੋਰਾਂਗੇ, ਤੇਰੀ ਮੰਮੀ
ਪਹਿਲਾਂ ਚਾਰ ਪੰਜ ਦਿਨ ਲੱਗ ਗਏ ਨੇ ਨਾ। ਸਾਹਿਬ, ਮੈਂ ਤੈਨੂੰ ਕਿਹਾ ਸੀ, ਦੇਖ ਲੈ, ਇਹਨੇ ਸਾਹਿਬ ਨੇ ਐਂ ਕਾਸੋ ਚ ਫੜ ਲਿਆ
ਉਹ ਪਟਾਵਾਂਗੇ।
ਅੱਛਾ,
ਡੱਬਾ।
ਟੁੱਟ ਗਿਆ ਕਿਸੇ ਪਾਸੋਂ?
ਹਾਂ, ਇੱਕ ਸਾਈਡ ਤੋਂ ਇੱਧਰ ਹੋ ਗਿਆ ਇਹ।
ਹਾਂ, ਤੇਰੀ ਮੰਮੀ ਉਹ ਬਣ ਜੂ,
ਹਾਂ, ਇਧਰਲੀ ਸਾਈਡ ਤੋਂ ਭੁਰ ਗਿਆ ਨਾ।
ਜਿਹੜਾ ਅਸੀਂ ਪਹਿਲਾਂ ਦੇਖਦੇ ਸੀਗੇ, ਉਹ ਵੀ ਐਂ ਸੀਗਾ।
ਹਾਂ, ਨਹੀਂ ਵਧੀਆ, ਚੱਲ ਉਹਨੂੰ ਖੁਸ਼ ਹੋ ਗਈ ਵਿਚਾਰੀ ਉਹ ਵੀ ਮੇਰਾ ਕੇਕ ਕੱਟ ਲਿਆ।
ਇੱਥੇ ਠੀਕ ਆ,
ਆਗਾ ਮਾਸੀ ਮਾਰ।
ਖੜ ਜਾਓ,
ਖਸੀਰ ਕਾਲੀ ਲੱਗੀ ਕਿੱਥੇ ਆ?
ਲੈ
ਲੈ ਮੈਂ ਲੈ ਮੈਂ ਮੈਂ
ਖੜ ਜਾਓ,
ਮੈਨੂੰ ਲਾ ਲੈਂਦਾ।
ਇੱਥੇ ਲੱਗਣੀ ਨਹੀਂ, ਲਾ ਲਓ।
ਮੈਂ ਕੱਟੂੰਗਾ।
ਇੱਕ ਮਿੰਟ
ਪਹਿਲਾਂ ਫੋਟੋ ਖਿੱਚਣ ਦੋ।
ਤੇਰੇ ਮਾਸੜ ਤੇਰੇ ਮਾਸੜ ਨੇ ਲਾ ਲਈ।
ਮਾਸਟਰ ਨੇ ਆਉਣਾ ਨਹੀਂ?
ਮਾਸੜ ਲੇਟ ਹੋ ਜਾਂਦਾ।
ਕਿੰਨੇ ਵਜੇ ਆਊਗਾ? ਨੌਂ ਦਸ ਵਜੇ ਨਾ?
ਦਸ ਵਜੇ ਆਊ ਅੱਜ। ਨਹੀਂ ਅੱਗੇ ਇਹ ਜਾ ਇਸ ਨੂੰ ਕਹਿਣਾ ਸੀ। ਦੱਸੋ ਦੇਖੀ ਲਾ ਲੈਣ ਦੇ।
ਅੱਛਾ, ਹਾਂ ਹਾਂ,
ਤੇਰੇ ਡੈਡੀ ਦਾ ਫੋਨ ਲਾ ਲਾ, ਉਹ ਚੱਕ ਕਿਰਪਾਨ ਵੀ ਲੈ ਕੇ ਆ ਨਾਲ।
ਖਾ ਲੈ।
ਮੇਰੇ ਢਿੱਡ ਨਾ ਮਾਰ, ਮੇਰੇ ਢਿੱਡ ਨਾ ਮਾਰਿਓ।
ਕਿਰਪਾਨ ਨਹੀਂ, ਚਾਕੂ ਹੁੰਦਾ ਇਹ। ਲੈ ਓਏ, ਚੱਕ ਲੈ, ਚੱਕ ਲੈ।
ਬਸ ਉਧਰ ਆਈ ਜਾਂਦੇ ਸਾਰੇ।
ਉਹ ਕੇਕ ਦੇ ਉੱਤੇ ਲੈ ਕੱਟਵਾ।
ਤੁਸੀਂ ਵੀ ਇੱਧਰ ਆ ਜਾਓ,
ਜੈਸੇ ਮੈਂ ਨਹੀਂ ਖੜੀ ਮੈਂ।
ਕੇਕ ਦੇ ਉੱਤੇ ਮੋਮ ਡਿੱਗ ਗਈ।
ਇੱਥੇ ਆ ਜਾਓ, ਸਾਰੇ ਜਣੇ ਖੜੀ ਜਾਓ।
ਹੱਥ ਵਿੱਚ ਜੱਟ ਨੂੰ ਐ।
Happy birthday to you.
ਬਹੁਤ ਬਹੁਤ ਵਧਾਈਆਂ ਬਈ ਤੈਨੂੰ ਤੇਰੇ ਜਨਮ ਦਿਨ ਦੀਆਂ, ਤੂੰ ਹੋਰ ਵਧੇ ਫੁੱਲੇ।
ਥੋੜੀ ਜਿਹੀ ਹੋਰ ਬੋਲ ਜੇ ਹੁਣ ਸਾਲਿਆਂ ਨੂੰ ਗੇਟ ਤੋੜੇ ਤੋਂ ਕੱਢੇ ਜਾਂਦੇ ਆ।
ਹਾਂ,
ਤੱਤਾ ਹੋਵੇ।
ਚਮਚਾ ਚਮਚਾ
ਚਮਚਾ ਚਮਚਾ ਦਾ
ਚੱਲ ਕੱਟ ਦਿੰਦਾ ਸੀ।
ਜਾ ਹੁਣ ਮੇਰੀ ਵਾਰੀ ਆ। ਸਾਰੇ ਖਵਾਓ।
ਜਾ ਜਾ, ਖਵਾਈ ਚੱਲ, ਜਾ ਜਾ, ਕਲੈਪਿੰਗ ਕਰੀ ਚੱਲ।
ਆ ਮੱਛਰ ਜਿਹਾ ਕੀ ਵੜ ਗਿਆ?
ਇਹਨਾਂ ਨੂੰ ਬਾਹਲਾ ਸ਼ੌਕ ਹੈ ਮੂੰਹ ਤੇ ਲਾਉਣ ਨੂੰ।
ਲੈ ਲਾ ਬਸ।
ਲੈ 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 ਲੈ, ਨਾ ਮਨ ਨਾ ਮਨ ਇੰਨਾ ਨਾ ਮੂੰਹ ਤੇ ਲਾਏ ਖਰਾਬ ਕਰੋ, ਖਾਣਾ ਵੀ ਆ।
ਮਨਜੀਤ ਮਨਜੀਤ ਹੈ। ਨਹੀਂ ਪੈਸੇ ਨਹੀਂ ਦੇਣਾ। ਬੋਲ ਜੀ।
ਨਾ ਪੁੱਤ, ਉਹਦਾ ਮੇਕਅਪ ਖਰਾਬ ਕਰਤਾ।
ਬਸ ਬਸ ਨਾ।
ਬਸ ਚੱਲ ਕੋਈ ਨਾ।
ਕਹਿੰਦਾ ਖਾਣਾ ਵੀ ਆ।
ਹੁਣ ਮੈਂ ਤੇਰੇ ਵੀ ਲਾ ਦਾਂ, ਲਿਆ।
ਨਹੀਂ ਨਹੀਂ
ਲੈ
ਨਹੀਂ।
ਆ ਲੈ ਲਾ, ਲੈ ਲਾ, ਲੈ ਖਰਚਾ ਲੈ, ਤੇਰੇ ਵੀ ਲਾ ਦਾਂ, ਤੂੰ ਵੀ ਨਾ ਰਹਿ ਜੇ।
ਨਹੀਂ ਨਹੀਂ ਨਹੀਂ।
ਬਸ ਬਸ
ਗਾਈ ਗਾਈ ਸੋਹਣਾ ਲੱਗਦਾ। ਕਿਹੜਾ ਖਰਾਬ ਕਰੋ, ਉਹੀ ਆਪਾਂ ਖਾ ਲਾਂਗੇ।
ਤੂੰ ਕੀ ਕਰਨਾ ਇਹਦਾ?
ਜਸਪ੍ਰੀਤ ਵਾਲੀ ਫੋਟੋ ਕਰ।
ਹਾਂ।
ਆ ਮੇਰੇ ਵਾਲੇ ਚ ਲਾ।
ਮਾਰ ਮਾਰ ਉਰੇ ਮੈਂ ਰੱਖਾਂਗਾ। ਕੇਕ ਕਾਮੜਾ ਹੀ ਆ ਓਏ, ਲੜੀ ਜਾਂਦੇ। ਓਏ ਥਾਪੜਾ ਮਾਰੂ ਮੈਂ।
ਮੈਂ ਵੀ ਖਵਾਵਾਂ ਖਾ ਸ਼ੇਰ ਤੱਕ ਕਰ।
ਬਾਹਰ ਝਾੜ ਕਰਦਾ ਆਈ ਖਾ ਲੈ।
ਮੈਂ ਵੀ
ਤੂੰ ਚ ਮਰਜ਼ੀ ਕਰ ਕਰ ਕੈਮਰੇ ਚ ਕਰ ਦੇ, ਕੈਮਰੇ ਸਾਫ ਹੁੰਦੇ।
ਆਈ।
ਤੇ ਪਖਾ ਲਾ ਮਾਸੀ, ਕੱਢ ਜਾ ਕਮਨ ਵੀ ਆ ਜਾ, ਫੋਟੋ ਕਰਾ ਲੈ।
ਉਹ ਦੇਖ ਲਾ ਦੇ ਹੁਣ ਤਾਂ ਹੁਣ ਤਾਂ
ਗਰਮੀ ਹੈ।
ਨਿਗਰ ਕੇ ਆਪਣਾ ਦੇਖੋ।
ਇਹੋ ਜਿਹੀ ਆਉਂਦੀ ਹੈ
ਆਪ ਹੀ ਕਰ ਲਾ।
ਚੱਲ ਰਹੀ ਹੈਗੀ ਕੇਕ ਕੂਕ ਵੰਡਣ ਦੀ ਤਿਆਰੀ ਫੁੱਲ। ਇਹਦਾ ਵਿਚਾਰੀ ਦਾ ਸਾਰਾ ਮੂੰਹ ਲਵੇੜਤਾ ਜਵਾਕਾਂ ਨੇ, ਤੇ ਮੈਂ ਤਾਂ ਬਥੇਰਾ ਕਿਹਾ ਸੀ ਕਿਉਂ ਕੇਕ ਖਰਾਬ ਕਰੀ ਜਾਂਦੇ, ਉਹੀ ਇਹਨੂੰ ਦੇ ਦਾਂਗੇ ਖਾਣ ਨੂੰ ਭੋਲੂ ਕਾਕੇ ਨੂੰ। ਤੇ ਹੁਣ ਵੰਡਦੀ ਹੈਗੀ ਭੈਣ। ਹੈਲੋ, ਤੂੰ ਮਿਲਿਆ ਨੀ ਕਈ ਦਿਨ ਹੋ ਗਏ ਹੈ। ਬਲੌਗ ਵਾਲੇ ਨੂੰ ਹੈਲੋ ਕਹੇ ਸਾਰਿਆਂ ਨੂੰ ਕਿ ਹੈਲੋ ਗਾਈਜ਼। ਦੇਖੋ ਸਾਡੇ ਹਰਾਮ ਜ਼ਿਆਦੇ ਨਾ ਹੋਣ, ਦੰਦ ਕੱਢਦੇ ਨੇ ਉੱਤੋਂ ਹੈ, ਬੋਤਲਾਂ ਨੂੰ ਮੂੰਹ ਲਾਉਣੇ ਆ, ਦੱਸਿਓ।
ਬੋਤਲ ਨਹੀਂ ਮੂੰਹ ਆਪਣੇ ਮਮਾ।
ਵਿਚਾਰੀ ਹੁਣ ਉਹ ਇਹਦੇ ਨਾਲ ਸਾਫ਼ ਕਰੀ ਜਾਂਦੀ ਹੈਗੀ ਮੂੰਹ, ਸਾਰਾ ਮੇਕਅਪ ਉਤਾਰਤਾ।
ਨਹੀਂ, ਵਿਦਆਊਟ ਮੇਕਅਪ ਤਾਂ ਸੀਗਾ, ਮੇਕਅਪ ਨਹੀਂ ਕਰੇ।
ਅੱਛਾ, ਵਧੀਆ ਲੱਗੇ ਨਹੀਂ, ਸੋਹਣੀ ਲੱਗਦੀ ਸਵੇਰੇ, ਵਧੀਆ ਸੂਟ ਹੈਗਾ, ਪਹਿਨ ਲੈ ਕੇ ਇਹ ਵੀ।
ਹੂੰ।
ਅੱਛਾ ਚੱਲ, ਗਿਫਟ ਮਿਲ ਗਿਆ ਤੈਨੂੰ।
ਸਰਪ੍ਰਾਈਜ਼ ਮਿਲਿਆ ਮੈਨੂੰ ਅੱਜ।
ਅੱਛਾ, ਤੈਂ ਦਿੱਤਾ ਸੀ ਸਰਪ੍ਰਾਈਜ਼? ਇਹਨਾਂ ਨੇ ਦਿੱਤਾ ਸੀ। ਇਹੀ ਕੇਕ ਕੂਕ ਲੈ ਕੇ ਆਏ ਸੀ ਵਿਚਾਰੇ, ਪਹਿਲੀ ਵਾਰ ਵਿਚਾਰੀ ਨੇ ਜਨਮ ਦਿਨ ਬਣਾਇਆ ਇੱਥੇ ਸਸੁਰਾਲ ਦੇ ਵਿੱਚ। ਕੇਕ ਦੀਆਂ ਵੰਡੀਆਂ ਪਈ ਜਾਂਦੀਆਂ ਨੇਗੀਆਂ ਹੁਣ, ਤੇ ਸਾਰਿਆਂ ਨੂੰ ਅੰਦਰ ਸਰਵ ਕਰਨਾ ਗਾ, ਜਿਹੜੇ ਅੰਦਰ ਬੈਠੇ ਨੇ ਸਾਸੂ ਮਾਂ। ਤੇ ਇੱਧਰ ਜਵਾਕ ਝਾਕ ਤੇ ਬੈਠੇ ਨੇ ਵੀ ਕਦੋਂ ਸਾਡਾ ਨੰਬਰ ਲੱਗੂਗਾ। ਟਾਈਮ ਪਾਸ ਕਰੀ ਜਾਂਦੇ ਨੇ ਭੱਜ ਭੱਜ ਕੇ ਵੀ ਛੇਤੀ ਛੇਤੀ ਵੰਡੀ ਪਵੇ ਤੇ ਛੇਤੀ ਛੇਤੀ ਸਾਡਾ ਨਾਮ ਆਵੇ, ਹੈਨਾ।
ਸਾਨੂੰ ਘਰ ਖਾਤਰ ਵੀ ਦੇਤੀਆਂ ਤਿੰਨ ਪਾ ਕੇ ਬਿੱਟੂ ਤੇ ਜੱਗ ਖਾਤਰ। ਤੇ ਹੁਣ ਇਹਨਾਂ ਨੇ ਬਣਾਈਆਂ ਸੀਗੀਆਂ ਸੇਵੀਆਂ ਮਿੱਠੀਆਂ ਦੁੱਧ ਵਾਲੀਆਂ, ਤੇ ਮੈਂ ਕਿਹਾ ਚੱਲ ਮੈਂ ਟੇਸਟ ਦੇਖ ਹੀ ਲੈਂਦੀ ਆ ਵੀ ਕਿੱਦਾਂ ਦੀਆਂ ਬਣਾਈਆਂ ਨੇਗੀਆਂ।
ਆਏ ਸੀ ਮਹਿਮਾਨ, ਤਾਂ ਕਰਕੇ ਅਸੀਂ ਬਣਾ ਲਈਆਂ ਸੇਵੀਆਂ, ਪਰ ਉਹਨਾਂ ਨੇ ਮੈਨੂੰ ਹੀ ਸਰਪ੍ਰਾਈਜ਼ ਦਿੱਤਾ ਆ ਕੇ।
ਮੇਰੇ ਖਾਤਰ ਬਣਾਈਆਂ ਸਪੈਸ਼ਲ। ਅੱਛਾ,
ਨਾ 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 ਇਹਨਾਂ ਨੇ।
ਹੁਣ ਅਸੀਂ ਇੰਨੀ ਵਾਟ ਤੁਰ ਕੇ ਆਵਾਂ। ਬਾਏ, ਲਾਸਟ ਵਾਰੀ ਹੈਪੀ ਬਰਥਡੇ। ਹੁਣ ਸੌਂ ਜਾ ਆਰਾਮ ਨਾਲ। ਹੁਣ ਅਸੀਂ ਜਾਣੇ ਹੈਗੇ, ਜਵਾਕਾਂ ਨੇ ਕੀਤੀ ਪੂਰੀ ਮਸਤੀ ਹਨਾ।
ਆ ਦੇਖੋ ਮੈਨੂੰ ਚੁਕਲੀ ਚੁਕਲੀ ਚੁਕਲੀ।
ਚਾਕਲੇਟ ਲੈ ਆਈ ਇਹ। ਇਹ ਵਿਚਾਰੇ ਇਹਦੇ ਇਹਦੇ ਵਿਚਾਰੇ ਦੇ ਪੱਲੇ ਚਮਚਾ ਹੀ ਪਿਆ ਕੱਲਾ।
ਇਹ ਉਹਨਾਂ ਡਾਂਸ ਅੱਡਾ।
ਆ ਪੇਸਟੀ ਬਿੱਟੂ ਖਾਤਰ ਦਿੱਤੀ ਸੀਗੀ ਉਹਨਾਂ ਨੇ, ਤੇ ਤੇ ਮੈਂ ਕਬਜ਼ਾ ਕਰ ਲਿਆ, ਮੈਂ ਕਿਹਾ ਮੈਂ ਹੀ ਖਾਊਂਗੀ, ਤੈਨੂੰ ਨਹੀਂ ਦਿੰਦੀ ਹੈਗੀ ਗੀ।
ਹੂੰ।
ਹੈਨਾ ਕਿ ਖਾਣੀ ਸੀ ਤੈਂ?
ਨਾ।
ਖਾਣੀ ਨਹੀਂ? ਚਲ ਮੈਂ ਖਾ ਲੈਂਦੀ ਫਿਰ।
ਮੈਂ ਖਾ ਲਈ ਸੀ ਅੱਜ।
ਹਾਏ, ਕੱਲਾ ਕੱਲਾ ਖਾਂਦਾ ਚੋਰੀਆਂ ਚੋਰੀਆਂ, ਮੈਨੂੰ ਨਹੀਂ ਦਿੰਦਾ ਲਿਆ ਕੇ। ਬਹੁਤ ਖਰਾਬ ਬੰਦਾ ਵੀ ਇਹ।
ਉਹ ਕਿਸੇ ਕੁੜੀ ਦਾ ਜਨਮ ਦਿਨ ਸੀ ਅੱਜ।
ਅੱਛਾ, ਫੇਰ ਠੀਕ ਆ।
ਉਹ ਆਪਦੇ ਜਵਾਕਾਂ ਨੂੰ ਲਈ ਫਿਰਦੀ ਸੀ ਨਾਲ।
ਹੂੰ।
ਮੈਂ ਕਿਹਾ ਜਵਾਕ ਜੇ ਕਿਵੇਂ ਨਾਲ, ਕਹਿੰਦੀ ਮੇਰਾ ਜਨਮ ਦਿਨ ਸੀ ਤਾਂ ਨਾਲ ਇਹ ਆ ਗਏ ਇਹ।
ਅੱਛਾ, ਫਿਰ ਤੈਨੂੰ ਦੇਤੀ ਉਹਨੇ ਇੱਕ ਹੈ।
ਮੈਂ ਕਿਹਾ ਪਾਰਟੀ ਫਿਰ।
ਅੱਛਾ, ਤੂੰ ਪਾਰਟੀ ਮੰਗ ਲਈ ਉਹ ਤੋਂ ਫਿਰ।
ਹਾਂ, ਉਹ ਕੇਕ ਲਈ ਫਿਰਦੀ ਸੀ ਥੋੜਾ ਜਿਹਾ।
ਅੱਛਾ,
ਲੈ ਕਹਿੰਦੀ ਆਹ ਖਾ ਲਾ, ਮੈਂ ਕਿਹਾ ਲੈ
ਡੱਬਾ ਪੂੰਝਣ ਦਾ ਕੰਮ ਕਰੀ ਜਾਂਦਾ ਇਹ ਹੁਣ, ਡੱਬਾ ਪੂੰਝੀ ਜਾਂਦਾ ਪੂਰਾ।
ਫੜਾ।
ਮੇਰੀ ਪੇਸਟੀ ਨੂੰ ਨਹੀਂ ਹੱਥ ਲਾਉਣਾ, ਆਦਾ ਡੱਬਾ ਪੂੰਝ ਲੈ ਜੇ ਪੂੰਝਣਾ। ਹਾਂ, ਤੈਨੂੰ ਦੱਸਤੀ ਗੱਲ।
ਲੈ ਫੜ, ਨਹੀਂ ਲਾਉਂਦਾ।